ਸਾਰਿਆਂ ਨੂੰ।
ਮਸਤ ਗਗਨ ਚੁੜਨੇ ਨੂੰ ਜੀ ਕਰਦਾ। ਹਰਿਮੰਦਰ ਸਾਹਿਬ ਮੇਲ ਕੀਤੀ ਗਈ ਹੈ ਕਿ ਇਹਦਾ ਜਿਹੜਾ ਲੰਗਰ ਹੋਲ ਹੈ ਉਹਨੂੰ ਉਡਾ ਦਿਆ ਜਾਏਗਾ RDX ਨਾਲ। ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ ਚੋ? ਆਪਾਂ ਪਹੁੰਚ ਗਏ ਹਾਂ ਜੀ ਕੰਪਨੀ। ਗੱਡੀ ਆਪਣੀ ਕੰਡੇ ਤੇ ਹੈ, ਕੰਡਾ ਹੋ ਰਿਹਾ। ਅਮਨ ਗਿਆ ਹੋਇਆ ਜੀ ਬਿੱਲ ਲੈਣ ਤੇ ਨਿਕਲਦੇ ਹਾਂ ਜੀ ਫਿਰ ਸਫ਼ਰ ਤੇ, ਮਿਲਦੇ ਹਾਂ। ਲਓ ਜੀ, ਅਮਨ ਆ ਰਿਹਾ ਜੀ ਬਿੱਲ ਲੈ ਕੇ, ਪੁੱਛਦੇ ਹਾਂ ਜੀ। ਹਾਂ ਵੀ, ਮਿਲ ਗਏ ਬਿੱਲ?
ਸਾਰਿਆਂ ਨੂੰ ਲੈ ਚਲੀਏ।
ਮਿਲ ਗਏ ਜੀ ਬਿੱਲ। ਮਿੱਤਰੋ, ਆਪਾਂ ਰਾਜਪੁਰੇ ਤੋਂ ਆ ਗਏ ਸੀ, ਟੋਲ ਪਲਾਜ਼ੇ ਤੇ ਪਹੁੰਚ ਗਏ ਆ। ਆ ਲੱਗੇ ਆ ਜੀ ਇੱਥੇ ਹੀ ਹੁਣ ਪਰਚੀ ਕਟਾਉਣ ਟੋਲ ਪਲਾਜ਼ੇ ਦੀ। ਟੋਲ ਪਲਾਜ਼ੇ ਤੇ ਵੀ ਬੜਾ ਟਾਈਮ ਲੱਗ ਜਾਂਦਾ ਜੀ।
ਕੀ ਹੋ ਗਿਆ?
ਬਕਵਾਸ ਲੱਗੇ ਵੀ ਐ ਕਰਨ ਬਾਜਰ। ਉਹਨੂੰ ਬਿੱਲ ਨਹੀਂ, ਉਹਨੂੰ ਬੰਦੇ ਨੂੰ ਦੱਸ ਯਾਰ ਪੜ੍ਹਨਾ ਆ ਰਿਹਾ ਹੈਗਾ। ਇੰਨੇ ਸਿੰਪਲ ਸ਼ਬਦਾਂ 'ਚ ਲਿਖਿਆ ਵਾ, 48 ਕਿਲੋ ਦੇ 125 ਕੱਟੇ, 28 ਕਿਲੋ ਦੇ 125 ਕੱਟੇ ਆ। ਉਹਨੂੰ ਸਮਝ ਹੀ ਨਹੀਂ ਆ ਰਹੀ। ਕਦੇ ਬਿੱਲ ਨੂੰ ਪੁੱਠਾ ਕਰਕੇ ਦੇਖ ਰਿਹਾ, ਕਦੇ ਸਿੱਧਾ ਕਰਕੇ। ਤੇ ਜਦ ਪੜ੍ਹ ਲੈਂਦੇ ਜਾਂ ਪੜ੍ਹਨੇ ਦਾ ਜਾਂ ਟਾਈਮ ਦਾ ਸਕੂਲ ਪੜ੍ਹ ਲੈਣਾ ਚਾਹੀਦਾ ਤਾਂ।
ਧੱਕੇ ਦੇ ਤੰਗ ਕਰ ਰਹੇ ਆ ਲੋਕਾਂ ਨੂੰ ਇਹ।
ਤੰਗੇ ਕਰਨਾ ਹੋ ਗਿਆ ਇਹ ਵੀ ਜਾਂ ਪੜ੍ਹਨੇ ਦਾ ਟਾਈਮ ਤਾਂ ਜਦ ਤੁਸੀਂ ਪੜ੍ਹੇ ਨਹੀਂ ਹੈਗੇ ਸਕੂਲ।
ਅੰਡਰਲੋਡ ਗੱਡੀ ਨੂੰ ਧੱਕੇ ਦੇ ਕਹਿ ਰਹੇ ਆ ਓਵਰਲੋਡ।
ਹਾਂ, ਮੈਡਮ ਵੀ ਧੱਕੇ ਤੋਂ ਗੱਲ ਪਈ, ਕਹਿ ਰਹੀ ਓਵਰਲੋਡ ਹੈ ਗੱਡੀ। ਓਵਰਲੋਡ ਕਿੱਥੇ, ਅੰਡਰਲੋਡ ਗੱਡੀ, 95 ਕੁਆਂਟਲ ਮਾਲ ਹੈ, 10 ਟਨ ਗੱਡੀ ਪਾਸ ਹੈ।
ਚਲੋ ਕੋਈ ਨਹੀਂ, ਰਹਿ ਗਿਆ।
ਦੋਸਤੋ, ਰਹਿ ਗਿਆ ਜੀ ਆਪਣਾ 20 ਕੁ ਮਿੰਟ ਦਾ ਰਸਤਾ ਹੋਰ ਰਹਿ ਗਿਆ ਜੀ। ਆਪਾਂ ਜਾਣਾ ਸ਼ਹਿਰ ਚ। ਅੱਜ ਹੈਗਾ ਜਿਹੜਾ ਆਪਣਾ ਗੇੜਾ ਉਹ ਸਿਟੀ ਦਾ, ਅੰਬਾਲੇ ਦਾ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਜੀ ਅੰਬਾਲੇ ਤੇ ਗੱਡੀ ਆਪਣੀ ਅਜੇ ਖਾਲੀ ਹੋਣ ਤਾਂ ਨਹੀਂ ਅਜੇ ਲੱਗੀ ਹੈਗੀ। ਅਮਨ ਗਿਆ ਸੀ ਪਤਾ ਕਰਨ ਵਾਸਤੇ ਤੇ ਆਪਣੇ ਤੋਂ ਮੂਹਰੇ ਇੱਕ ਗੱਡੀ ਲੱਗੀ ਹੋਈ ਆ ਜੇ, ਉਹ ਖਾਲੀ ਹੋ ਰਹੀ ਹੈ। ਉਹ ਤੋਂ ਬਾਅਦ ਉਹ ਆਪਾਂ ਨੂੰ ਬੁਲਾਉਣਗੇ ਖਾਲੀ ਕਰਨ ਲਈ ਤੇ ਦੇਖਦੇ ਹਾਂ ਹੁਣ ਕਿੰਨਾ ਕੁ ਹੁਣ ਸਮਾਂ ਲੱਗਦਾ ਇਹ ਚੀਜ਼ ਨੂੰ।
ਹੈਂ ਵੀਰ?
ਹਾਂ।
ਆਹ ਕਹਿ ਰਹੇ ਆਪਣਾ ਕੱਲ ਪਰਸੋਂ ਕੀ ਨਿਊਜ਼ ਆਈ ਵੀ, ਕਹਿ ਰਹੇ ਉਹਨੂੰ ਆਪਣਾ ਦਰਬਾਰ ਸਾਹਿਬ ਨੂੰ ਵੀ RDX ਰੱਖ ਦੇਣਾ ਲੰਗਰ ਹਾਲ ਮਾ।
ਹਾਂ, ਇਹ ਆਈ ਨਿਊਜ਼ ਤੇ ਆਪਣੀ ਆਡੀਅੰਸ ਨੂੰ ਵੀ ਆਪਾਂ ਦੱਸ ਦਿੰਦੇ। ਤੇ ਇੱਕ ਨਾ ਜੀ ਥ੍ਰੈਟ ਮਿਲਿਆ ਇਹ, ਜੋ ਕਿ ਮੀਨਿੰਗ ਕਿ ਮੇਲ ਰਾਹੀਂ, ਠੀਕ ਹੈ ਨਾ ਜੀ। ਤੇ ਉੱਥੇ ਜਿਹੜੀ ਹਰਿਮੰਦਰ ਸਾਹਿਬ ਮੇਲ ਕੀਤੀ ਗਈ ਹੈ ਕਿ ਇਹਦਾ ਜਿਹੜਾ ਲੰਗਰ ਹੋਲ ਹੈ ਉਹਨੂੰ ਉਡਾ ਦਿਆ ਜਾਏਗਾ RDX ਨਾਲ, ਜੋ ਕਿ ਬੜੀ ਗਲਤ ਚੀਜ਼ ਹੈ।
ਇਹ ਹੋਣਾ ਨਹੀਂ ਚਾਹੀਦਾ ਹੈਗਾ। ਦੇਸ਼ ਦੁਨੀਆ ਤੋਂ ਉੱਥੇ ਲੋਕ ਆਉਂਦੇ ਨੇ, ਲੋਕਾਂ ਦੀ ਆਸਥਾ ਜੁੜੀ ਹੈ ਉਹ ਧਾਰਮਿਕ ਸਥਾਨ ਨਾਲ। ਸਿੱਖ ਹੋਣ ਦੇ ਨਾਤੇ ਚਲੋ ਅਸੀਂ ਤਾਂ ਇਹ ਗੱਲ ਕਰ ਹੀ ਰਹੇ ਹਾਂ, ਪਰ ਉੱਥੇ ਹਿੰਦੂ ਵੀ ਆਉਂਦੇ ਨੇ, ਮੁਸਲਿਮ ਭਰਾ ਵੀ ਦੇਖਣ ਨੂੰ ਮਿਲਣਗੇ, ਬਹੁਤ ਤਰ੍ਹਾਂ ਤਰ੍ਹਾਂ ਦੇ ਉੱਥੇ ਲੋਕ ਦੇਖਣ ਨੂੰ ਮਿਲਦੇ ਆ। ਆਪਾਂ ਵੀ ਜਾਂਦੇ ਹਾਂ ਹਰਿਮੰਦਰ ਸਾਹਿਬ, ਕਈ ਤਰ੍ਹਾਂ ਦੇ ਲੋਕ ਦੇਖਣ ਨੂੰ ਮਿਲਦੇ ਆ, ਠੀਕ ਹੈ ਨਾ। ਇਹ ਨਹੀਂ ਹੈਗਾ ਕਿ ਉਹ ਸਿੱਖਾਂ ਦਾ ਹੀ ਸਥਾਨ ਹੈ, ਉਹ ਸਾਰਿਆਂ ਲਈ ਹੀ ਹੈ, ਤਾਂ ਹੀ ਉਹਨੂੰ ਹਰ ਦਾ ਮੰਦਰ ਕਿਹਾ ਗਿਆ ਹੈਗਾ, ਠੀਕ ਹੈ ਨਾ। ਤੇ ਜੋ ਕਿ ਇਹ ਘਟਨਾ, ਇਹ ਲੋਕ ਜਿਹੜੇ ਵੀ ਇਹਦੇ ਨੇ ਪਿੱਛੇ ਜਿਹੜੇ ਵੀ ਗਲਤ ਅਨਸਰ ਹੈ, ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਠੀਕ ਹੈ ਨਾ। ਤੇ ਮੇਲ ਟਰੇਸਿੰਗ ਵੀ ਹੋ ਰਹੀ ਹੈ ਕਿ ਮੇਲ ਆਈ ਕਿੱਥੋਂ ਹੈ। ਇਹ ਮੇਲ ਇੱਕ ਵਾਰ ਨਹੀਂ, ਇਹ ਦੋ ਵਾਰ ਆ ਚੁੱਕੀ ਹੈ। ਪਤਾ ਨਹੀਂ ਲੋਕ ਇਦਾਂ ਦੀਆਂ ਚੀਪ ਹਰਕਤਾਂ ਕਿਉਂ ਕਰਦੇ ਆ। ਮਤਲਬ ਠੀਕ ਹੈ, ਕਿਸੇ ਨਾਲ ਤੁਹਾਡਾ ਕੋਈ ਜਾਤੀ ਦੁਸ਼ਮਣੀ ਹੋ ਸਕਦੀ ਹੈ, ਤਾਂ ਇੱਕ ਧਰਮ ਨੂੰ ਲੈ ਕੇ ਨਹੀਂ ਹੋਣੀ ਚਾਹੀਦੀ ਹੈਗੀ। ਮਤਲਬ ਉਹ ਵੀ ਇੱਕ ਧਾਰਮਿਕ ਸਥਾਨ ਨੂੰ, ਜਿਹਦਾ ਉਹ ਧਾਰਮਿਕ ਸਥਾਨ ਦਾ ਤਾਂ ਕਿਸੇ ਨਾਲ ਕੋਈ ਕਿਸੇ ਨੂੰ ਕੋਈ ਉੱਥੇ ਤੋਂ ਚੰਗਾ ਮਾੜਾ ਨਹੀਂ ਕਹਿ ਰਹੇ ਹੈਗੇ, ਕੋਈ ਉੱਥੇ ਤੋਂ ਕੋਈ ਗਲਤ ਮੈਸੇਜ ਨਹੀਂ ਜਾ ਰਿਹਾ ਹੈ, ਕੋਈ ਲੱਚਰਤਾਪਣਾ ਨਹੀਂ ਹੋ ਰਿਹਾ ਹੈ ਉੱਥੇ, ਕੋਈ ਕਿਸੇ ਤਰ੍ਹਾਂ ਦਾ ਮਤਲਬ ਕਿਸੇ ਦੀ ਲਾਈਫ ਤੇ ਉਹਦਾ ਜਿਹੜਾ ਕਿ ਇੱਕ ਕਹਿ ਨਹੀਂ ਦਿੰਦੇ ਆਪਾਂ ਜੀ ਵੀ ਰੋਂਗ ਇੰਪੈਕਟ ਨਹੀਂ ਪੈ ਰਿਹਾ ਹੈਗਾ, ਜਿਹੜੇ ਕਰਕੇ ਕਿ ਲੋਕ ਇਸ ਤਰ੍ਹਾਂ ਦਾ ਕੁਝ ਥ੍ਰੈਟ ਦੇ ਰਹੇ ਨੇ, ਹਨਾ। ਉਹ ਦੇਣੇ ਦਾ ਕੋਈ ਲੌਜੀਕ ਨਹੀਂ ਬਣਦਾ ਹੈਗਾ। ਇਹ ਤਾਂ ਇੱਕ ਲੋਕਾਂ ਨੂੰ ਬਸ ਤੋੜਨ ਕਰਕੇ ਕੀਤਾ ਜਾ ਰਿਹਾ ਕਿ ਲੋਕ ਦਰਬਾਰ ਸਾਹਿਬ ਜਾਣਾ ਘੱਟ ਕਰ ਦੇਣ, ਪਰ ਘੱਟ ਤਾਂ ਨਹੀਂ ਹੋਣ ਲੱਗਿਆ ਹੈਗਾ। ਇਹ ਤਾਂ ਇਹ ਚੀਜ਼ ਜੋ ਇਹ ਥ੍ਰੈਟ ਦੇ ਰਹੇ ਨੇ, ਇਹ ਉਹਨਾਂ ਨੂੰ ਇਹ ਚੀਜ਼ ਸਮਝ ਜਾਣੀ ਚਾਹੀਦੀ ਹੈ, ਕਿਉਂਕਿ ਇੱਥੇ ਜੋ ਹੈ ਲੋਕਾਂ ਦੀ ਆਸਥਾ ਜੁੜੀ ਹੋਈ ਹੈ ਦਰਬਾਰ ਸਾਹਿਬ ਨਾਲ। ਐਦਾਂ ਨਹੀਂ ਹੋਣ ਲੱਗਿਆ ਹੈਗਾ ਕਿ ਲੋਕ ਘਟਾ ਦੇਣਗੇ। ਵੈਸੇ ਵੀ ਜਿਹੜੇ ਵੀ ਉੱਥੇ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਇੰਟਰਵਿਊ ਆ ਰਹੇ ਨੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਸ਼ਰਧਾਲੂਆਂ ਦੇ ਮਤਲਬ ਸ਼ਰਧਾ 'ਚ ਕੋਈ ਫਰਕ ਨਹੀਂ ਹੈ, ਜਿਵੇਂ ਲੋਕ ਪਹਿਲਾਂ ਆ ਰਹੇ ਸੀ ਉਵੇਂ ਹੀ ਲੋਕ ਆ ਰਹੇ ਨੇ, ਦਰਬਾਰ ਸਾਹਿਬ ਮੱਥਾ ਟੇਕ ਰਹੇ ਨੇ, ਠੀਕ ਹੈ ਨਾ। ਹਰ ਇੱਕ ਧਰਮ ਦਾ ਉੱਥੇ ਬੰਦਾ ਆਉਂਦਾ ਗਾ, ਠੀਕ ਹੈ ਨਾ। ਤੇ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਡੀਪਲੀ ਸੋਚਣਾ ਚਾਹੀਦਾ, ਜੋ ਲੋਕ ਇੱਦਾਂ ਦੀ ਇਹ ਚੀਪ ਹਰਕਤਾਂ ਕਰਦੇ ਨੇ, ਇਹ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਕਿਸੇ ਧਰਮ ਨੂੰ ਲੈ ਕੇ ਕੋਈ ਮੁੱਦਾ ਉਠਾਉਣਾ ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਠੀਕ ਹੈ, ਤੁਹਾਡੇ ਆਪਸੀ ਜੋ ਵੀ ਰੰਜਿਸ਼ਬਾਜ਼ੀਆਂ ਨੇ, ਉਹ ਕੋਈ ਹੋਰ ਤਰੀਕੇ ਬਹੁਤ ਨੇ, ਆਪਣਾ ਕੱਢੋ, ਜੋ ਕਰਨਾ ਕਰਨ ਨਾ ਕਰਨ, ਠੀਕ ਹੈ ਨਾ। ਪਰ ਕਿਸੇ ਧਰਮ ਨੂੰ ਲੈ ਕੇ ਕਿਸੇ ਗੁਰਦੁਆਰਾ ਸਾਹਿਬ ਤੇ, ਦਰਬਾਰ ਸਾਹਿਬ ਤੇ, ਹਨਾ, ਹਮਲਾ ਕਰਨਾ, ਇਹ ਕੋਈ ਵਧੀਆ ਚੀਜ਼ ਨਹੀਂ। ਤੇ ਬਾਕੀ ਪੁਲਿਸ ਡਿਪਾਰਟਮੈਂਟ ਤੇ CRPF ਵਾਲੇ ਵੀਰ ਵੀ ਅਸੀਂ ਵੀਡੀਓ 'ਚ ਦੇਖ ਹੀ ਰਹੇ ਹਾਂ, ਉੱਥੇ ਮਤਲਬ ਸਰਚਿੰਗ ਆਪਰੇਸ਼ਨ, ਹਨਾ, ਚੱਲ ਰਿਹਾ ਏ ਕਿ ਉਹ RDX ਵਾਲਾ ਨਾ ਮਿਲ ਜਵੇ, ਹਨਾ, ਕੋਈ ਐਦਾਂ ਦਾ, ਹਨਾ, ਕੋਈ ਸਿਸਟਮ ਨਾ ਮਿਲ ਜਵੇ ਜਾਂ ਕੁਝ ਹੋਰ ਐਕਸਪਲੋਸਿਵ ਨਾ ਮਿਲ ਜਵੇ ਉੱਥੇ। ਤੇ ਜਿਹਦੇ ਕਰਕੇ ਮਤਲਬ ਹੁਣ ਉੱਥੇ ਸਖਤਾਈ ਜ਼ਿਆਦਾ ਵਧਾ ਦਿੱਤੀ ਗਈ ਹੈ ਦਰਬਾਰ ਸਾਹਿਬ ਤੇ। ਫਿਰ ਵੀ ਅਗਰ ਉੱਥੇ ਦੇ ਜਿੱਦਾਂ ਵੀ, ਹਨਾ, ਮਤਲਬ ਉੱਥੇ ਦੀ ਜਿਹੜੀ ਜਨਤਾ ਏ, ਲੋਕ ਨੇ, ਹਨਾ, ਉਹਨਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਏ ਅਧਿਕਾਰੀਆਂ ਨਾਲ, ਤਾਂ ਜੋ ਕਿ ਕੋਈ ਵੀ ਸੰਦਿਗਧ ਬੰਦਾ ਦਿਖਦਾ ਜਾਂ ਕੋਈ ਹੋਰ ਐਦਾਂ ਦੀ ਹਰਕਤ ਹੁੰਦੀ ਹੈ ਉਸ ਇਲਾਕੇ ਦੇ ਵਿੱਚ, ਤਾਂ ਉਹਨੂੰ ਤੁਰੰਤ ਇਨਫੋਰਮ ਕੀਤਾ ਜਾਵੇ ਪੁਲਿਸ ਨੂੰ। ਤੇ ਵੱਧ ਤੋਂ ਵੱਧ ਸਹਿਯੋਗ ਕਰੋ, ਠੀਕ ਹੈ ਨਾ? ਇਸੇ ਨਾਲ ਹੀ ਇਹ ਚੀਜ਼ ਨੂੰ ਠੱਲ ਪਾਈ ਜਾ ਸਕਦੀ ਆ, ਹੋਰ ਇਹਦਾ ਕੋਈ ਰਸਤਾ ਨਹੀਂ, ਠੀਕ ਹੈ ਨਾ? ਤੇ ਵੱਧ ਤੋਂ ਵੱਧ ਸਪੋਰਟ ਕਰੀ ਜਾਵੇ ਪੁਲਿਸ ਵਾਲਿਆਂ ਦੀ, CRPF ਦੀ, ਤਾਂ ਜੋ ਕਿ ਇਸ ਤਰ੍ਹਾਂ ਦੇ ਪਰਸਨਾਂ ਨੂੰ ਪਕੜਿਆ ਜਾਏ। ਤੇ ਈਮੇਲ ਵਾਲੀ ਹੈ ਜਿਹੜੀ ਗੱਲ, ਉਹ ਈਮੇਲ ਦਾ ਕਰ ਹੀ ਰਹੇ ਨੇ ਟਰੇਸ। ਜਦੋਂ ਵੀ ਉਹ ਈਮੇਲ ਹੋ ਜਾਏਗੀ ਟਰੇਸ ਤਾਂ ਪਤਾ ਲੱਗ ਜਾਏਗਾ ਕਿ ਕੌਣ ਪਰਸਨ ਹੈ, ਕਿੱਥੋਂ ਕਰ ਰਿਹਾ ਈਮੇਲ। ਤੇ ਬਾਕੀ ਦਾ ਜਿਹੜਾ ਅੱਗੇ ਦਾ ਗੱਡੀ ਦੇਖਦੇ ਆ ਹੁਣ ਕੀ ਸਿਸਟਮ ਹੈਗਾ, ਉਹ ਬੁਲਾਣਗੇ ਫੇਰ ਹੀ ਜਾਂਦੇ ਆ। ਦੇਖਦੇ ਆ ਹੁਣ ਗੱਡੀ ਦਾ ਕੀ ਬਣਦਾ ਜੀ। ਯਾਰ ਇਹ ਬੰਦਾ ਬਾਹਰ ਕਾਤੇ ਖੜ ਗਿਆ?
ਪੂਰਾ ਗਿੱਲਾ ਸਾਲਾ ਯਾਰ।
ਹਾਂ ਵੀ ਜਵਾਨ, ਬਾਹਰ ਕਾਤੇ ਖੜਿਆ?
ਉਂਝੋ ਖੜ ਗਿਆ ਤਾਂ ਮੌਸਮ ਬੜਾ ਸੋਹਣਾ ਹੋਇਆ ਵਾ।
ਮੌਸਮ ਤਾਂ ਹੈ ਬਾਈ ਸੋਹਣਾ,
ਤਿਤਲੀ ਬਨ ਉੜਤੀ ਫਿਰ ਮਸਤ ਗਗਨ ਮੇ।
ਮਸਤ ਗਗਨ ਚੁੜਨੇ ਨੂੰ ਜੀ ਕਰਦਾ।
ਠੰਡਾ ਮੌਸਮ ਹੋਇਆ ਵਾ, ਹਵਾ ਚੱਲ ਰਹੀ ਆ। ਜਾ ਬਾਹਰ ਨੂੰ ਵੀਰ ਤੂੰ ਵੀ ਆ ਜਾਓ।
ਆਂਦਾ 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 ਆਂਦਾ।
Hello hello everyone,
Hello camera.
hello camera, good morning, good afternoon ਹੋ ਗਿਆ ਹੁਣ ਤਾਂ 12 ਵਜਣੇ ਵਾਲੇ ਆ।
ਠੀਕ ਹੈ ਠੀਕ ਹੈ, ਚਲ ਆ ਜਾ ਫਿਰ ਮੈਚ ਲਾ ਲਈਏ।
ਆ ਮੈਂ ਚਲਾਈਏ ਪਬਜੀ ਆ, ਆਜੋ।
ਚਾਏ ਬਹੁਤ ਰਹਿੰਦਾ ਇਹਨੂੰ ਪਬਜੀ ਦਾ ਤਾਂ। ਅੱਜ ਜਦੇ ਆਇਆ ਭੱਜਿਆ ਜਵਾਨ।
ਕੁਝ ਨਹੀਂ ਦੇਖਿਆ ਵਾਣ ਦੀ ਏ।
ਤੂੰ ਕਿੱਧਰ ਆਇਆ ਵੀਰ?
ਮੈਂ ਚਲਾਈਏ ਪਬਜੀ ਆ।
ਤੈਨੂੰ ਚਾਅ ਚੜਿਆ ਰਹਿੰਦਾ ਵਿਆਹ ਵਾਂਗ ਮੈਚ ਦਾ ਤਾਂ।
ਵਿਹਲੇ ਬੈਠੇ ਯਾਰ, ਉਹ ਅੰਦਰ ਹੋਣੀ ਗੱਡੀ ਖਾਲੀ, ਹਜੇ ਇੱਕ ਲੱਗੀ ਵੀ ਆ ਮੂਹਰੇ, ਲਵਾ ਨਹੀਂ ਰਹੇ।
ਫੇਰ ਹੁਣ ਮੈਚ ਖੇਲੂੰਗਾ।
ਲਾਈਏ ਮੈਂ ਚ ਆਜੋ।
ਚੱਲ ਫਿਰ ਲਾਉਂਦੇ ਆ ਮੈਚ। ਹਾਂਜੀ ਮਿੱਤਰੋ, ਗੱਡੀ ਲਵਾ ਲਈ ਸੀ, ਤੁਸੀਂ ਦੇਖ ਹੀ ਸਕਦੇ ਆ ਖਾਲੀ ਹੋਣ ਲੱਗ ਗਈ ਆ। ਤੇ ਪਹਿਲਾਂ ਮੈਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਦੁਪਹਿਰੇ ਤੋਂ ਬਾਅਦ ਲਵਾਉਣਗੇ, ਕਿਉਂਕਿ ਮੈਂ ਵੀਰੇ ਨੂੰ ਕਾਲ ਵੀ ਕੀਤੀ ਸੀ, ਇਹ ਕਹਿ ਰਹੇ ਸੀ ਕਿ ਬਾਰਿਸ਼ ਦਾ ਮੌਸਮ ਹੈਗਾ, ਬਾਰਿਸ਼ ਹੋ ਵੀ ਰਹੀ ਹੈ ਥੋੜ੍ਹੀ ਥੋੜ੍ਹੀ ਹੁਣ ਤਾਂ। ਤੇ ਮੈਨੂੰ ਲੱਗਦਾ ਸੀ ਕਿ ਸ਼ਾਇਦ ਦੁਪਹਿਰੇ ਤੋਂ ਬਾਅਦ ਖਾਲੀ ਕਰਾਉਣਗੇ, ਪਰ ਲਵਾ ਲਈ ਹੈ ਗੱਡੀ, ਹੋ ਜਾਏਗੀ ਹੁਣ ਥੋੜ੍ਹੇ ਟਾਈਮ 'ਚ ਖਾਲੀ। ਮਿਲਦੇ ਹਾਂ ਜੀ ਅੱਗੇ ਬਲੌਗ। ਹਾਂਜੀ, ਗੱਡੀ ਖਾਲੀ ਹੋ ਗਈ ਹੈ ਜੀ, ਚੱਲ ਪਏ ਜੀ ਹੁਣ ਆਪਾਂ ਵਾਪਸੀ। ਠੀਕ ਟਾਈਮ ਹੀ ਹੋ ਗਈ ਗੱਡੀ ਖਾਲੀ, ਅੱਜ ਤਾਂ 1:30 ਵਜੇ ਆ ਜੇ। ਵਧੀਆ ਆਪਦਾ ਟਾਈਮ ਨਾਲ ਘਰੇ ਪਹੁੰਚ ਜੂਗੇ, ਫਿਰ ਆਪਣੇ ਕੋਲ ਸਮਾਂ ਵੀ ਬਚ ਜਾਂਦਾ ਵੀਡੀਓ ਐਡਿਟ ਕਰਨ ਵਾਸਤੇ, ਥੰਬਨੇਲ ਖਿੱਚਣ ਵਾਸਤੇ। ਰਾਤ ਆਪਾਂ ਬਹੁਤ ਲੇਟ ਹੋ ਗਏ, ਅੱਜ ਵਾਲੀ ਜਿਹੜੀ ਵੀਡੀਓ ਪੋਸਟ ਕੀਤੀ ਹੈ ਪ੍ਰੀਵੀਅਸ, ਉਹ ਬਹੁਤ ਟਾਈਮ ਲੱਗ ਜਾਂਦਾ ਮਤਲਬ ਫਿਰ ਇਹ ਚੀਜ਼ਾਂ ਨੂੰ। ਲਓ ਜੀ, ਪੱਖੇ ਦਾ ਕੰਮ ਕਰਾਉਣ ਲੱਗੇ ਆ ਦੁਬਾਰੇ। ਪੱਖਾ ਉਦਣ ਸਹੀ ਨਹੀਂ ਹੋਇਆ ਹੈਗਾ, ਠੀਕ ਬਣੀ ਨਹੀਂ ਹੈ ਗੱਲ। ਹੁਣ ਦੁਬਾਰੇ ਹੁਣ ਇਹਦੀ ਵਾਇਰਿੰਗ ਵਗੈਰਾ ਚੇਂਜ ਹੋਊਗੀ। ਤੇ ਅਮਨ ਨੇ ਪਤਾ ਨਹੀਂ ਕਿਆ ਕਰਿਆ, ਇਹ ਮੈਟ ਕੱਢ ਕੇ ਬਾਹਰ ਰੱਖਤੇ। ਹਾਂ ਜਵਾਨ, ਕਿਆ ਹੋਇਆ, ਮੈਟ ਕਾਹਦੇ ਬਾਹਰ ਕੱਢੇ?
ਉਹ ਪਾਣੀ ਡੁੱਲ ਗਿਆ ਯਾਰ, ਮੈਂ ਉਹਦਾ ਬੂਟ ਗਿੱਲੇ ਹੋ ਗਏ ਯਾਰ।
ਵਾਹ ਜੀ ਵਾਹ ਵਾਹ, ਤਰੱਕੀ ਪਰ ਹੈ ਨਾ ਕੰਮ ਤੇਰਾ।
ਉਹ ਯਾਰ ਡੁੱਲ ਗਿਆ ਸਾਲਾ,
ਪੀਣੇ ਵਾਲਾ ਪਾਣੀ ਸਾਰਾ ਹੀ ਡੋਲ ਤਿਆ।
ਪਤਾ ਨਹੀਂ ਲੱਗਿਆ ਯਾਰ, ਜੇ ਲੱਤ ਵੱਜੀ ਡੁੱਲ ਗਿਆ, ਬੂਟ ਗਿੱਲੇ ਹੋ ਗਏ।
ਆਪਾਂ ਕੰਪਨੀ ਆ ਗਏ ਆ, ਗੱਡੀ ਖੜੀ ਕਰਤੀ ਆ ਜੀ। ਬਾਕੀ ਦੇਖਦੇ ਆ ਜੀ ਅੱਗੇ ਦਾ ਕਿੱਥੇ ਦਾ ਲੋਡ ਬਣਦਾ। ਕੁਛ ਆਪਾਂ ਨੂੰ ਰਸਤੇ 'ਚ ਕਾਫੀ ਜ਼ਿਆਦਾ ਟਾਈਮ ਲੱਗ ਗਿਆ। ਪੱਖਾ ਪਹਿਲਾਂ ਠੀਕ ਕਰਵਾਇਆ ਸੀ, ਗੱਲ ਬਣੀ ਨਹੀਂ ਸੀ। ਹੁਣ ਦੁਬਾਰੇ ਹੁਣ ਉਹਦੀ ਵਾਇਰਿੰਗ ਵਗੈਰਾ ਹੋਈ ਹੈ ਤੇ ਹੁਣ ਸਹੀ ਚੱਲ ਰਿਹਾ ਜੀ। ਗਰਮੀ ਬਹੁਤ ਹੈਗੀ, ਫਿਰ ਹੁਣ ਪੱਖੇ ਦੀ ਲੋੜ ਤਾਂ ਪੈਂਦੀ ਹੋਵੇ, ਤੁਹਾਨੂੰ ਵੀ ਪਤਾ ਹੀ ਹੈ ਜੀ। ਦੇਖਦੇ ਆ ਜੀ ਅੱਗੇ ਦਾ ਕਿੱਥੇ ਦਾ ਲੋਡ ਬਣਦਾ, ਕੰਟੀਨਿਊ ਰੱਖਦੇ ਆ ਆਪਾਂ ਅੱਗੇ ਦਾ ਵਲੋਗ। ਤੇ ਅੱਗੇ ਦਾ ਵਲੋਗ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਕੰਟੀਨਿਊ ਰੱਖਣਾ, ਬਟ ਰੱਖ ਨਹੀਂ ਪਾਵਾਂਗੇ ਕਿਉਂਕਿ ਮੈਨੂੰ ਨਾ ਥੋੜਾ ਜਿਹਾ ਪਰਸਨਲ ਕੋਈ ਕੰਮ ਪੈ ਗਿਆ, ਮਾਰਕੀਟ ਜਾਣਾ ਪੈਣਾ। ਤੇ ਥੋੜਾ ਜਿਹਾ ਤੁਹਾਨੂੰ ਉਹ ਵੀ ਦੱਸਿਆ ਸੀ ਨੋਬਲਪ੍ਰੀਤ ਬਾਰੇ, ਉਹਦੇ ਵੀ ਆਪਾਂ ਘਰੇ ਜਾ ਕੇ ਆਣਾ, ਆਪਣਾ ਪਰਸਨਲ ਕੰਮ ਹੋ ਗਿਆ ਹਨਾ ਥੋੜਾ ਜਿਹਾ ਮਾਰਕੀਟ ਦਾ, ਤਾਂ ਕਰਕੇ ਜਾ ਨਹੀਂ, ਮਤਲਬ ਕੰਟੀਨਿਊ ਨਹੀਂ ਵਲੋਗ ਹਨਾ ਰੱਖ ਪਾ ਰਹੇ, ਸੌਰੀ ਫॉर that. ਤੇ ਮਿਲਦੇ ਆ ਆਪਾਂ ਅਗਲੇ ਵਲੋਗ 'ਚ ਹੀ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਮਿੱਤਰੋ, ਦੱਬ ਕੇ ਕਰ ਦਿਓ ਸ਼ੇਅਰ, ਯਾਰਾਂ ਮਿੱਤਰਾਂ ਨੂੰ ਸਬਸਕ੍ਰਾਈਬ ਕਰਾਓ ਵੱਧ ਤੋਂ ਵੱਧ, ਤਾਂ ਜੋ ਕਿ ਆਪਣੀ ਸਪੋਰਟ ਹੋ ਸਕੇ। ਚੰਗਾ ਜੀ, ਮਿਲਦੇ ਆ ਜੀ ਅਗਲੀ ਵੀਡੀਓ 'ਚ।